ਕੋਈ ਪਰਦੇਸੀ ਬੰਦਾ ਸੀਗਾ ਕਿਸੇ ਪਿੰਡਾਂ ਵੇ ਦੀ ਜਾਂਦਾ ਸੀ ਤੇ ਉਹ ਕੋਸੀ ਚੋਲ ਤੇ ਉਹਨੇ ਆਖਿਆ ਵੀ ਇੱਥੋਂ ਕਿਸੇ ਨੂੰ ਕਹਿ ਦਿੱਗੇ ਤੇ ਮੈਨੂੰ ਰੈਨਰ ਦੇਵੇ ਤੇ ਚੱਲ ਮੈਂ ਛੱਕ ਲੂੰਗਾ ਉਹ ਪਈ ਕੋ ਜਨਾਨੀ ਸੀ ਕਰੇ ਵਿਚਾਰੀ ਬੁਢੀ ਉਹਨਾਂ ਕਹਿੰਦੇ ਮੇਰੇ ਚੋਲ ਰੈਨਨ ਦੇ ਉਹ ਆ ਨਹੀਂ ਭਾਈ ਬਹਿ ਜਾ ਚੱਲ ਮੈਂ ਰਨ ਕੇ ਬਣਾ ਦਿੰਨੀ ਏ ਤੈਨੂੰ ਉਹ ਤਾਂ ਬਹਿ ਗਿਆ ਮੰਜੇ ਤੇ ਤੇ ਉਹ ਪਈ ਉਹਦੇ ਚੋਲ ਰੈਨਨੇ ਧਰਤੇ ਤੇ ਉਹ ਕਹਿੰਦਾ ਉਹਨਾਂ ਦਾ ਬਾਰ ਸੀਗਾ ਛੋਟਾ ਥੋੜਾ ਜਾਂ ਜਿਨ੍ਹਾਂ ਦੇ ਘਰੇ ਚੋੜ ਰਨਣ ਵਾਸਤੇ ਉਹ ਗਿਆ ਸੀਗਾ ਤੇ ਇੱਕ ਉਹਨਾਂ ਨੇ ਮੱਝ ਖੜੀ ਸੀ ਅੰਦਰ ਉਹ ਨਾ ਬੈਠ ਖੜਾ ਵੇਖੀ ਜਾਵੇ ਮੱਝ ਬੰਨੀ ਤੇ ਕਰੇ ਬਾਰ ਬੰਨੀ ਕਰੇ ਮੱਝ ਬੰਨੀ ਆਹ ਬੁੜੀਏ ਇਹ ਥੋੜਾ ਬਾਰ ਤਾਂ ਛੋਟਾ ਹੀ ਐ ਉਹ ਆਨੇ ਹਾਂ ਬਈ ਛੋਟਾ ਹੀ ਐ ਬਾਰ ਤਾਂ ਚਲੋ ਟੁਨੀ ਟਾਈਮ ਪਾਸ ਹੋ ਜਾਂਦਾ ਸਾਡਾ ਏਡੇ ਨਾਲੀ ਆਹ ਲਾਇਆ ਤਾਂ ਠੀਕ ਐ ਮੱਜ ਮਥਾ ਹੀ ਨੰਗਦੀ ਹੋਊਗੀ ਉਹ ਆਇਆ ਨੰਗ ਰ ਜਾਂਦੀ ਐ ਆਹ ਲਾ ਚਲ ਆਇਆ ਤਾਂ ਨੰਗ ਜਾਂਦੀ ਐ ਜਿੱਦੇ ਮਰ ਗਈ ਉਹਵੇਂ ਕਿਵੇਂ ਕੱਢੋਂਗੇ ਠੀਕ ਐ ਹੈ ਵੀ ਜਿੱਦੇ ਮਰ ਗਈ ਉਹਦੇ ਕਿਵੇਂ ਕੱਢੋਂਗੇ ਉਹ ਆ ਨਹੀਂ ਬਾਈ ਤੂੰ ਸੁੱਖ ਨਾ ਐ ਜੇ ਕਾਹਤੋ ਬੋਲ ਬੋਲਦਾ ਪੁੱਠੇ ਤੇ ਕਾਹ ਨੂੰ ਐ ਜਾ ਕੋਈ ਬੋਲਦਾ ਤੂੰ ਤੇ ਉਹਨੇ ਫਿਰ ਵੀ ਸਬਰ ਕਰਿਆ ਚਲ ਕੋਈ ਨਹੀਂ ਬੋਲਤਾ ਤਾਂ ਉਹ 2 ਮਿੰਟ ਹੋਏ ਤੇ ਕਹਿੰਦਾ ਨਾ ਕਹਿੰਦਾ ਬੁੜਗੇ ओके हां ਤੇਰੇ ਕਿੰਨੇ ਮੁੰਡੇ ਆ ਉਹ ਆ ਵਾਣੀ ਢੋਆ ਸੁੱਖ ਨਾਲ ਚਾਲਾਂ ਦਾ ਠੀਕ ਹੈ ਸਾਲੇ ਇੱਕ ਮਰ ਵੀ ਜਾਵੇ ਨਾ ਤੇ ਇੱਕ ਤਾਂ ਰਹੂਗਾ ਹੈ ਉਹਨੇ ਤਾਂ ਭਰਾਵਾ ਚੱਕ ਕੇ ਚੌਲ ਜੋਰੇ ਪਾਏ ਕੱਚੇ ਹੀ ਝੋਲੀ ਚ ਲੈ ਜਾ ਤੇ ਰੁੜਦਾ ਹੋ ਮੇਰੇ ਤੋਂ ਨਹੀਂ ਤੇਰੇ ਚੌਲ ਰਹਿਦੇ ਤੇ ਉਹ ਝੋਲੀ ਜੋ ਆ ਲਈ ਜਾਵੇ ਤੇ ਥੱਲੋ ਚੁੰਦਾ ਜਾਵੇ ਪਾਣੀ ਜਾ ਤੇ ਬਾਹਰ ਨਿਕਲਿਆ ਜੜੋਂ ਕਹਿੰਦਾ ਵੀ ਕੀ ਝੋਲੀ ਚ ਕੀ ਚੋਈ ਜਾਂਦਾ ਹੈ ਕੋ ਕੁਸ਼ਿਆਣਾ ਬੰਦਾ ਕਹਿੰਦਾ ਵੀ ਯਾਰ ਜੁਬਾਨ ਦਾ ਰਸ ਚ ਆਉਂਦਾ ਜੇ ਜਿਹੜੀ ਜੁਬਾਨ ਸੀ ਸਹੀ ਗੱਲ ਹੈ ਤੇ ਉਹੋ ਜਿਹਾ ਇਹਦਾ ਰਸ ਚ ਆਉਂਦਾ ਇੱਕ ਵਾਰੀ ਨਾ ਅਰਜਨ ਤੇ ਪੀਮਸੈਨ ਅਰੀ ਜਿਹੜੇ ਸੀਗੇ ਪਾਂਡਵ ਉਹ ਪੀਮਸੈਨ ਸੀ ਨਾ ਜਿਹੜਾ ਬਲੀ ਤੋਂ ਬਹੁਤ ਤਕੜਾ ਸੀਗਾ ਤੇ ਪਰ ਉਹਨੂੰ ਹੰਕਾਰ ਵੀ ਬੜਾ ਸੀਗਾ ਆਪ ਦਾ ਵੀ ਮੇਰੇ ਵਰਗਾ ਬਲੀ ਕੋਈ ਹੈ ਨਹੀਂ ਧਰਤੀ ਤੇ ਤੇ ਅਰਜਨ ਵੀ ਜਿਹੜਾ ਸੀਗਾ ਬੜਾ ਬਲੀ ਸੀਗਾ ਪਰ ਉਹਨੂੰ ਹੰਕਾਰ ਹੈ ਨਹੀਂ ਸੀਗਾ ਠੀਕ ਹੈ ਤੇ ਅਰਜਨ ਨੇ ਇੱਕ ਦਿਨ ਨਾ ਭੀਮ ਸੈਨ ਨੂੰ ਆਖਿਆ ਵੀ ਗੱਲ ਸੁਣ ਵੀ ਤੂੰ ਨਾ ਆ ਤਿੰਨ ਕੂਟਾਂ 'ਚ ਤਾਂ ਜਾ ਵੜਿਆ ਕਰ ਤੇ ਆ ਫਲਾਨੀ ਇਧਰਲੀ ਕੂਟ ਤੂੰ ਕਦੇ ਨਾ ਜਾਈ ਠੀਕ ਹੈ ਹੁਣ ਭੀਮ ਸੈਨ ਕਹਿੰਦਾ ਵੀ ਇਧਰਲੀ ਕੂਟ ਮੈਂ ਕਿਉਂ ਨਾ ਜਾਵਾਂ ਬਈ ਉਹ ਕਹਿੰਦਾ ਮੈਂ ਤੇ ਰਫਤਰ ਨਾਲੋਂ ਵੱਡਾ ਐ ਤੈਨੂੰ ਕਹਿੰਦਾ ਕਿ ਤੂੰ ਇਧਰ ਨਹੀਂ ਜਾਣਾ ਭੀਮ ਸਿੰਘ ਨੇ ਆਖਿਆ ਮੈਨੂੰ ਕੋਈ ਡਰ ਹੈ ਉਹਨੂੰ ਐ ਸੀਗਾ ਵੀ ਧਰਤੀ ਤੇ ਕੋਈ ਹੈ ਹੀ ਨਹੀਂ ਸੂਰਮਾ ਮੇਰਾ ਟੱਕਰ ਲੈਣ ਵਾਲਾ ਤੇ ਮੈਨੂੰ ਕੋਈ ਇਧਰ ਲਈ ਗੂਰ ਚ ਡਰਨਾ ਕੋਈ ਇਧਰ ਲਈ ਜ ਡਰ ਮੈਂ ਤਾਂ ਜਿੱਧਰ ਮਰਜੀ ਜਾ ਸਕਦਾ ਉਹ ਤਾਂ ਕੀ ਬਤਨਾ ਹੀ ਜਾਂਦਾ ਭਾਈ ਜਦੋਂ ਅਰਜਨ ਨੇ ਆਖਿਆ ਨਾ ਵੀ ਡਰ ਨਾ ਜਾਈ ਉਹ ਤਾਂ ਦੂਜੇ ਦੇ ਨਹੀਂ ਉਧਰ ਨੂੰ ਤੁਰ ਪਿਆ ਆਲਾ ਮੇਰਾ ਗੂਰ ਚ ਦੂਰ ਤੱਕ ਜਾ ਕੇ ਆਉਂ ਬਲਕਿ ਇਹ ਇਧਰ ਕਿਹੜਾ ਮੇਰੇ ਨਾਲ ਟੱਕਰ ਲੈਣ ਵਾਲਾ ਕੋਈ ਸੂਰਮਾ ਜੰਮਿਆ ਚੁਰਿਆ ਜਾਂਦਾ ਤੇ ਆਪ ਦਾ ਦੇਖ ਟੱਪ ਗਿਆ ਤੇ ਅੱਗੇ ਦੂਰ ਤੜਡੇ ਜਾਵੜਿਆ ਹੁਣ ਉੱਥੇ ਨਾ ਇੱਕ ਖੇਤ ਦੇ ਵਿੱਚ ਇੱਕ ਜੱਟ ਹਲਵਾ ਹੀ ਜਾ ਬਈ ਉਹਨੇ ਵਾਹ ਹੀ ਮਾਰੀ ਉਹਨੇ ਵੇਖਿਆ ਵੀ ਉਹ ਬੰਦਾ ਆਉਂਦਾ ਉਹ ਕਹਿੰਦਾ ਯਾਰ ਬਾਈ ਆਉਂਦਾ ਹੈ ਨਾ ਇੱਥੇ ਮੇਰੀ ਜੁੱਤੀ ਪਈ ਹੈ ਤੇ ਚੱਕੀਆਂ ਯਾਰ ਉਹਨਾਂ ਨੂੰ ਆਵੇਂ ਤਾਂ ਉਹ ਪੀਮ ਸੈਣ ਕਹਿੰਦਾ ਵੀ ਇਹਨੂੰ ਪਤਾ ਨਹੀਂਗਾ ਵੀ ਹੈ ਕੌਣ ਅਸੀਂ ਪਾਂਡਵ ਪੀਮ ਸੈਣ ਹੈ ਮੈਂ ਇਹ ਥੋਡੇ ਵਰਗਿਆਂ ਦੀਆਂ ਜੁੱਤੀਆਂ ਚੱਕਦੇ ਆਂ ਅਸੀਂ ਤੈਨੂੰ ਪਤਾ ਹੁੰਦਾ ਇਹਨੂੰ ਤੇ ਕਾਹਨੂੰ ਮੈਨੂੰ ਕਹਿੰਦਾ ਉਹ ਕਾਹਨੂੰ ਜੁੱਤੀ ਟੱਕਣੀ ਦੀ ਉਹ ਆ ਗਿਆ ਕੋਲੇ ਉਹਨੇ ਕਹਿੰਦਾ ਮੈਂ ਤਾਂ ਜੁੱਤੀ ਨਹੀਂ ਲਿਆਇਆ ਉਹ ਆ ਨਾ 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 ਮੈਂ ਮਹਿੰਸਾਹਣਾ ਕੋਈ ਮੈਂ ਜੁੱਤੀਆਂ ਧੱਕਾਂ ਤੇਰੀਆਂ ਉਹ ਆ ਜਾਲ ਬੇ ਤੇਰੀ ਮਰਜ਼ੀ ਹੈ ਉਹਨੇ ਉੱਥੋ ਹੀ ਆਪਦੀ ਬਾਹ ਲੰਮੀ ਕਰੀ ਆ ਅੱਛਾ ਤੇ ਜਿੱਥੇ ਜੁੱਤੀ ਪਈ ਸੀ ਨਾ ਉੱਥੋ ਜੁੱਤੀ ਚੱਕ ਲਈ ਆਪਦੀ ਤੇ ਚੱਕ ਕੇ ਤੇ ਪੈਰਾਂ 'ਚ ਪਾ ਲਈ ਹੁਣ ਵੇਖ ਕੇ ਪੀਮਸੈਨ ਵੀ ਹੈਰਾਨ ਰਹਿ ਗਿਆ ਵੀ ਆ ਬੰਦਾ ਚੰਗਾ ਐ ਇੰਨੀ ਦੂਰ ਬਾਹਾਂ ਲੰਮੀ ਕਰਕੇ ਜੁੱਤੀ ਚੱਕ ਲਈਏ ਨੇ ਇਹੋ ਜਿਹਾ ਬੰਦਾ ਫਿਰ ਪ੍ਰਭਾਵਿਤ ਹੋਇਆ ਥੋੜਾ ਜਿਹਾ ਉਸ ਤੋਂ ਉਹ ਕੋਲ ਬੈਗਾ ਗੱਲਾਂ ਬਾਤਾਂ ਕਰੀਆਂ ਤੂੰ ਅਗਰ ਮੈਂ ਪੀਮਸੈਨ ਆ ਯਾਰ ਤੂੰ ਸਾਨੂੰ ਜਾਣਦਾ ਹੀ ਨਹੀਂਗੇ ਸਾਰੀ ਧਰਤੀ ਤੇ ਕੋਈ ਮਿੰਦਰ ਲੋਕ ਜਾਣਦੇ ਆ ਉਹਨਾਂ ਵੀ ਮਿੰਟ ਪਤਾ ਨਹੀਂ ਕਿਹੜੇ ਪੀਮਸੈਨ ਤੇ ਕਿਹੜੇ ਪਾਂਡੋ ਛੋਡੇ ਹੈ ਉਹਨਾਂ ਵੀ ਚਲ ਆਪਣਾ ਨਾ ਤੂੰ ਰਾਤ ਹੁਣ ਪੈਣ ਵਾਲੀ ਆ ਦਿਨ ਛਿਪਨ ਵਾਲਾ ਤੂੰ ਮੇਰੇ ਕੋਲੇ ਰਾਤ ਰਹੀਂ ਰਾਤ ਨੂੰ ਆਪਾਂ ਗੱਲਾਂ ਬਾਤਾਂ ਕੋਈ ਕਰਾਂਗੇ ਅੱਛਾ ਹੀ ਉਹ ਵੀ ਉਹਨੇ ਕੋਈ ਰਾਤ ਕੱਟਣ ਵਾਸਤੇ ਤਿਆਰ ਹੋ ਗਿਆ ਚਲ ਇੱਥੇ ਕੋਲੇ ਰਾਤ ਕੱਟਾਂਗੇ ਤੇ ਤੜਕੇ ਗਾਂ ਚੱਲਾਂਗੇ ਰਾਤ ਨੂੰ ਜਦ ਰੋਟੀ ਪਾਣੀ ਖਾ ਕੇ ਸੌਂਗੇ ਨਾ ਤੇ ਫੁੱਟੇ ਪਏ ਆ ਤੇ ਕਚੋਰ ਆਇਆ ਅੱਛਾ ਹੀ ਉਹ ਜਿਹਦੇ ਘਰੇ ਰਿਆ ਸੀ ਜੱਟ ਦੇ ਉਹ ਪੀਂਹ ਸਣ ਉਹਦੀ ਮੱਝ ਖੋਲ ਕੇ ਲੈ ਚੱਲਿਆ ਮਨ ਮਾਰੀ ਜਦੋਂ ਸੰਗਲ ਖੋਲੀ ਜਾਂਦਾ ਤੇ ਭੀਮ ਸਿੰਘ ਨੂੰ ਜਾਗਦਾ ਪਿਆ ਸੀਗਾ ਤੇ ਉਹਨੇ ਆਖਿਆ ਵੀ ਜਿਹੜੀ ਮੱਝ ਖੋਲੀ ਜਾਂਦਾ ਕੋਈ ਚੋਰ ਉਹਨੇ ਉਹਨੂੰ ਹੱਜ ਮਾਰ ਕੇ ਹਲਾਇਆ ਉਹਨੇ ਬਾਈ ਉੱਠ ਤੇਰੀ ਮੱਝ ਚੋਰੀ ਹੋਈ ਜਾ ਰਹੀ ਹੈ ਚੋਰ ਤੇਰੀ ਮੱਝ ਲੈ ਚੱਲਿਆ ਉਹ ਆ ਛੱਡ ਬਣਾ ਯਾਰ ਕੋਈ ਨਹੀਂ ਮੈਨੂੰ ਨਹੀਂ ਬਣਾਗਾ ਮੈਂ ਬਾਅਦ ਵਿੱਚ ਉਹਨੇ ਭੇਰ ਹਲਾਇਆ ਵੀ ਨੀਂਦ ਚੈਨ ਨੂੰ ਪਤਾ ਨਹੀਂ ਲੱਗਿਆ ਗੱਲ ਦਾ ਉਹਨੇ ਹਲਾ ਹਲੂ ਕਿ ਉਹਨੇ ਕਿਹਾ ਬਾਈ ਤੇਰੀ ਮੱਝ ਚੋਰੀ ਚੋਰ ਲੈ ਜਾਂਦਾ ਓਏ ਲੈ ਜਾਂਦੇ ਆ ਜਿਹੜਾ ਜਾਂਦਾ ਮੈਨੂੰ ਨਹੀਂ ਪਤਾ ਮੈਨੂੰ ਸੌਣ ਦੇ ਉਹ ਤਾਂ ਵੀ ਨਾ ਉੱਠਿਆ ਸਹੀ ਉਹ ਨਾ ਉੱਠਿਆ ਭਿੰਸੈ ਨੇ ਆਖਿਆ ਵੀ ਅਕਸਰ ਯਾਰਾ ਪੈੜਾ ਅੰਨ ਪਾਣੀ ਖਾਦਾ ਨਮਕ ਖਾਦਾ ਤੇ ਐਡਾ ਤੂੰ ਬਲੀ ਹੈ ਤੇ ਇੱਕ ਘਟੋ ਘਟੇ ਤਾਂ ਨਹੀਂ ਉੱਡਦਾ ਤੇ ਤੂੰ ਇੰਨਾ ਤਾਂ ਪੂਰਾ ਹੱਕ ਇਹਦਾ ਮੋੜਨ ਦਾ ਤੇਰਾ ਹੱਕ ਬਚੋਰ ਨੂੰ ਲਲ ਕਰਕੇ ਮੱਝ ਤਾਂ ਬਚਾਈਏ ਇਹਦੀ ਭਿੰਸੈ ਉੱਠਿਆ ਉੱਠ ਕੇ ਵੀ ਚੋਰ ਨੂੰ ਕਹਿੰਦਾ ਖਬਰਦਾਰ ਮੱਝ ਕਿੱਧਰ ਲੈ ਜਾਂਦੇ ਉਹ ਕਹਿੰਦਾ ਗੱਲ ਸੁਣ ਲੈ ਮੱਝ ਮੈਂ ਲਿਜਾਂ ਲੈ ਚੱਲੇ ਆ ਤੇ ਤੂੰ ਮੇਰੇ ਵਿੱਚ ਅੜਕੜ ਕਾ ਨਾ ਲਾਈਂ ਕਿਹ ਤਰ੍ਹਾਂ ਨਾ ਮੱਝ ਵਿੱਚ ਲੈ ਜਾਊਂਗਾ ਉਹ ਆ ਮੈਂ ਕਿ ਮੈਂ ਤੂੰ ਮੈਨੂੰ ਲੰਡੂ ਬੱਚੂ ਸਮਝਣਾ ਨਾ ਭੀਮ ਸੈਣਾ ਉਹ ਕਹਿੰਦਾ ਭੀਮ ਸੈਣਾ ਹੋਏਗਾ ਪਰ ਮੈਂ ਜੀ ਤੂੰ ਪਰ ਮੈਂ ਮੈਂ ਦਾਸਤਾ ਮੂਰੇ ਨਾ ਆਈ ਮੇਰੇ ਉਹ ਤਾਂ ਵੀ ਜੱਪੋ ਜੱਪੀ ਹੋਗੇ ਸਹੀ ਜੱਪੜ ਵਿੱਚ ਚੋਰ ਤਕੜਾ ਸੀਗਾ ਜਿਹੜਾ ਮੱਝ ਲੈ ਚੱਲਿਆ ਸੀ ਤਕੜਾ ਕਿ ਚੰਗਾ ਤਕੜਾ ਸੀ ਹੋਏ ਨਾ ਉਹਨੇ ਪੀਪਸਾ ਨੂੰ ਚੱਕ ਕੇ ਤੇ ਵੀ ਸਿੱਟ ਲਿਆ ਸਿੱਟ ਲਿਆ ਤੇ ਪੀਪਸਾ ਨੇ ਕਿਹਾ ਵੀ ਬੰਦਾ ਤਕੜਾ ਮੇਰ ਨੂੰ ਤੇ ਉਹ ਨਾ ਛੁੱਟ ਕੇ ਇੱਕ ਦਾ ਮਾਰ ਕੇ ਟਟਕੇ ਤੇ ਭੱਜ ਚੱਲਿਆ ਵੀ ਮਾਰ ਦੂਗਾ ਤਾਂ ਨਿਕਲੀ ਇੱਕ ਵਾਰੀ ਉਹ ਮਗਰ ਉੱਟ ਮੱਝ ਮੁਝ ਛੜਤੀ ਉਹਨੇ ਮਗਰ ਲੱਗ ਗਿਆ ਪੂਰੇ ਮਗਰ ਲੱਗ ਗਿਆ ਅੱਗੜ ਪਿਛੜ ਭੱਜੇ ਜਾਂਦੇ ਆ ਤੇ ਅੱਗੇ ਇੱਕ ਚਰਸ਼ਟਾ ਆਇਆ ਚਰਸ਼ਤੇ ਤੇ ਨਾ ਇੱਕ ਬੰਦਾ ਬੈਠਾ ਢਾਲੀ ਜਿੱਡਾ ਪੂਰੇ ਇੱਕ ਟੁੱਕ ਹੱਥ ਵੱਡੇ ਵੇ ਦੋਨੇ ਤੇ ਇੱਥੋਂ ਗੋਡਿਆਂ ਥੱਲੇ ਲੱਟਾਂ ਵੱਡੀਆਂ ਵੇ ਤੇ ਬੈਠਾ ਤੇ ਉਹਨੇ ਵੇਖਿਆ ਭੀ ਉਸਨੇ ਵੇ ਡਾ ਬੰਦਾ ਵੱਡਾ ਇਹ ਤੇ ਉਹਨੂੰ ਕਹਿੰਦਾ ਬਾਬਾ ਲੈ ਵੀ ਮੇਰੇ ਮਗਰ ਨਾਲ ਇੱਕ ਬੰਦਾ ਲੱਗ ਗਿਆ ਤਕੜਾ ਤੇ ਮੈਨੂੰ ਕਿਸ ਹਿਸਾਬ ਨਾਲ ਇੱਕ ਵਾਰੀ ਬਚਾ ਇੱਥੇ ਪਤਾ ਨਹੀਂ ਕੀ ਹੋ ਗਿਆ ਮੇਰੇ ਐਸ ਏਰੀਏ ਚ ਆ ਕੇ ਮੇਰੀ ਪਾਵਰ ਕੰਮ ਨਹੀਂ ਕਰਦੀ ਵੀ ਉਹ ਟਰਕਰ ਤਕੜਾ ਰਮਿਆ ਵੀ ਬਹੁਤ ਤੇ ਮੈਨੂੰ ਇੱਕ ਵਾਰ ਬਚਾ ਤੂੰ ਉਹ ਆਇਆ ਘਰ ਭਈਆ ਮੇਰੇ ਇਧਰਲੇ ਕੱਚ ਥਲੇ ਲੁਕ ਜਾ ਉਹਨੇ ਟੁੰਡੀਆਂ ਟਾਂ ਚੱਕ ਲੈਣਾਂ ਐ ਲਕੋ ਲਿਆ ਐਨਕੂ ਕੇ ਤੇ ਉਧਰੋਂ ਆ ਗਿਆ ਮਗਰ ਉਹ ਚੋਰ ਉਹ ਆਇਆ ਬਾਬਾ ਇੱਥੇ ਮੇਰਾ ਬੰਦਾ ਚੋਰ ਆਇਆ ਇੱਕ ਬੰਦਾ ਆਇਆ ਉਹ ਆਏ ਵੇ ਦੇਖ ਲੈ ਯਾਰ ਇਧਰਲੇ ਪਾਸੇ ਕਿਤੇ ਕੱਚ ਦੀ ਥਲੇ ਇਧਰ ਨੂੰ ਵੜਿਆ ਸੀ ਲੱਗਦਾ ਉਹ ਜਦੋਂ ਇਧਰ ਵੜਿਆ ਉਹਨੇ ਨੱਪ ਲਿਆ ਉਹਨੂੰ ਨੱਪ ਕੇ ਰਗੜਿਆ ਥੋੜਾ ਜਿਹਾ ਚਿਰ ਰਗੜਿਆ ਰ ਉਹ ਚੰਗੇ ਆੜਾ ਨਿਕਲੀਆਂ ਹੋੜੀਆਂ ਉਹ بابا ਮੈਨੂੰ ਛੱਡ ਦੇ ਮੈਂ ਕੋਈ ਬੰਦਾ ਕੁਝ ਨਹੀਂ ਲੱਭਣਾ ਮੈਨੂੰ ਛੱਡ ਦੇ ਮੇਰਾ ਖੇੜਾ ਛੱਡ ਉਹ ਜਾ ਪਾ ਜਾ ਉਨ ਦਾ ਤਪ ਜਾ ਬਾਜਪੀਂਸਾਂ ਨੂੰ ਕੱਢਿਆ ਬਾਹਰ ਪੀਂਸਾਂ ਨੂੰ ਕਹਿੰਦਾ ਵੀ ਪੀਂਸਾਂ ਨੂੰ ਵੇਖ ਕੇ ਉਹਨਾਂ ਕਹਿੰਦਾ ਵੀ ਘਾਸਣ ਪਾਪਾ ਜੀ ਵੀ ਐਡਾ ਛੋਡਾ ਸਰੀਰ ਤੇ ਮੇਰੇ ਵਰਗਿਆਂ ਤੋਂ ਤੂੰ ਐ ਕੱਚੀ ਲੈ ਲਿਆ ਤੇ ਕੁਰੀਏ ਐਜਾ ਬੰਦਾ ਵੀ ਹੋਊਾ ਥੋਡੇ ਨਾਲੋਂ ਬਲੀ ਜਿਹਨੇ ਤੇਰੇ ਹੱਥ ਪੈਰ ਵੱਡੇ ਸੀਗੇ ਹੂੰ ਕੋਈ ਏਡਾ ਬਲੀ ਵੀ ਹੋਊਗਾ ਥੋਡੇ ਨਾਲੋਂ ਵੀ ਉਹ ਆ ਨਾ ਵੀ ਗੱਲਾਂ ਆਏ ਆ ਵੀ ਮੈਂ ਬੋਟ ਬਲੀ ਹੁੰਦਾ ਸੀਗਾ ਤੇ ਮੈਨੂੰ ਹੋ ਗਿਆ ਹੰਕਾਰ ਤੇ ਮੈਂ ਲੋਕਾਂ ਦੇ ਬੜੇ ਜ਼ੁਲਮ ਕਰਦਾ ਹੁੰਦਾ ਸੀਗਾ ਵੀ ਮੇਰੇ ਮੇਰਾ ਮੁਕਾਬਲਾ ਕੋਈ ਕਰਦਾ ਨਹੀਂ ਸੀਗਾ ਇੰਨਾ ਮੇਰੇ ਚ ਬਲ ਸੀਗਾ ਤੇ ਕੋਈ ਮੇਰਾ ਮੁਕਾਬਲਾ ਨਹੀਂ ਕਰਦਾ ਹੁੰਦਾ ਸੀਗਾ ਤੇ ਲੇਕਿਨ ਇੱਕ ਪਾਡਮਾ ਦਾ ਅਰਜਨ ਅਰਜਨ ਹੈ ਇੱਕ ਵਾਰੀ ਉਹਦੇ ਮੇਰੇ ਨਾਲ ਟੱਕਰ ਲਈ ਸੀ ਤੇ ਉਹਦੀਆਂ ਲੱਤਾਂ ਬਾਹਾਂ ਮੇਰੀਆਂ ਉਹ ਵੱਢ ਕੇ ਗਿਆ ਹੂੰ ਉਹਨਾਂ ਪਰ ਉਹਨੂੰ ਤਾਂ ਮੇਰੀਆਂ ਲੱਤਾਂ માં ਵੱਡ ਗਿਆ ਉਹ ਪਰ ਉਸ ਤੋਂ ਬਾਅਦ ਮੈਂ ਇਸ ਤਰ੍ਹਾਂ ਏਰੀਆ ਨੂੰ ਸ਼ਰਾਪ ਦੇ ਦਿੱਤਾ ਵੀ ਪਾਂਡਵ ਜਦੋਂ ਇੱਧਰ ਆਉਣਗੇ ਉਹਨਾਂ ਦਾ ਬਲ ਕਮਜ਼ੋਰ ਹੋ ਜਾਊਗਾ ਕੁਝ ਨਹੀਂ ਕਰ ਸਕਦੇ ਉਹ ਹੁਣ ਪਾਂਡਵਾਂ ਦਾ ਬੰਦਾ ਜਿਸੀ ਉਹ ਪਾਂਡਵਾਂ ਦਾ ਹੀ ਇੱਧਰ ਆਊਗਾ ਨਾ ਇਸ ਏਰੀਆ 'ਚ ਭਾਵੇਂ ਕਿੱਡਾ ਹੀ ਬਲੀ ਹੋ ਕਹਿੰਦਾ ਵੀ ਇੱਥੇ ਆ ਕੇ ਬਾਲ ਉਹਦਾ ਕੰਮ ਨਹੀਂ ਕਰੂਗਾ ਉਹਨਾਂ ਨਾਲ ਇੱਕ ਵਾਰ ਮੇਰੀਆਂ ਲੱਤਾਂ માં ਵੱਡ ਗਿਆ ਉਸ ਤੋਂ ਬਾਅਦ ਮੈਂ ਸ਼ਰਾਪ ਦੇ ਦਿੱਤਾ ਹੁਣਾਂ ਨਾਲੇ ਪਾਂਡਵਾਂ ਨਾਲ ਕੋਈ ਇੱਥੇ ਆ ਜਾਣਾ ਉਹਦੀ ਢਾਲ ਨਹੀਂ ਕਰਨੀ ਹੁਣ ਪੀਮਸਨ ਦਾ ਤਾਂ ਦੱਸਣ ਜੋਗਾ ਉਹਨੂੰ ਵੀ ਮੈਂ ਹੀ ਆ ਪਾਂਡਵਾਂ ਦਾ ਤੱਪੜ ਪੀਮਸਨ ਨੂੰ ਫਿਰ ਪਤਾ ਲੱਗਿਆ ਵੀ ਅਰਜਨ ਵੀ ਬਹੁਤ ਬਲੀ ਬੰਦਾ ਹੈ